ਜਿਵੇਂ ਉਹ ਉਹਦੇ ਕੋਲ ਸ਼ਰਧਾਲੂ ਜਾਂਦੇ ਆ, ਲੋਕ ਜਾਂਦੇ ਆ, ਤਾਂ ਦਾਅਵਾ ਕਰਦਾ ਕਿ ਉਹਦੇ ਕੋਲ ਉਹਨਾਂ ਦੀ ਜਿਹੜੀ ਸਮੱਸਿਆ ਹੁੰਦੀ ਆ ਜਾਂ ਜਿਹੜੀ ਚੀਜ਼ ਹੁੰਦੀ ਆ, ਉਹ ਸਭ ਕੁਝ ਪਹਿਲੇ ਹੀ ਲਿਖ ਕੇ ਰੱਖੀ ਹੁੰਦੀ ਹੈ। ਠੀਕ ਹੈ, ਜਿਵੇਂ ਉਹ ਦੂਜੇ ਕਰਦੇ ਨੇਗੇ ਤੇ ਉਹਨੂੰ ਬੰਦੇ ਨੂੰ ਪਿੱਛੇ ਛੱਡ, ਹਜੇ ਅੱਗੇ ਹੋਰ ਕਰਨੀ ਹੈ। ਲਓ ਜੀ, ਬਾਂਹ ਜਿਹੜੀ ਸੀ ਉਹ ਕਰ ਲਈ ਤੇ ਦੂਜਾ ਹੱਥ ਜਿਹੜਾ ਉਹਦੇ ਨਾਲ ਚੇਪਤਾ ਤੇ ਕੀ ਕੀਤਾ? ਛੀ ਛੀ ਕਰਕੇ ਬਾਂਹ ਚਪੇਤੀ। ਤੁਹਾਡੇ ਨਾਲ ਹੀ ਤੁਹਾਡੇ ਸਕਰੀਨ ਤੇ ਵੀ ਚੱਲ ਰਹੀ ਹੈਗੀ ਆ, ਉਹ ਵੀਡੀਓ ਵੀ ਇਸ ਤਰ੍ਹਾਂ ਦੀ ਹੈਗੀ ਆ। ਤਾਂ ਇਹ ਵੀ ਇੱਕ ਦਾਅਵਾ ਕਰ ਰਹੇ ਨੇ ਇਸ ਚੀਜ਼ ਦਾ। ਇਹ ਪੱਤਰਕਾਰ ਦੇ ਉੱਤੇ ਜਿਹੜਾ ਹੈਗਾ ਹਿਪਨੋਟਾਈਜ਼ ਦਾ ਜਿਹੜਾ ਉਹ ਕਰ ਰਿਹਾ। ਆਹ ਲਓ ਜੀ। ਜਿਹੜੀ ਮਾਈਂਡ ਕੌਨਸ਼ੀਅਸ ਦੀ ਗੱਲ ਹੈ ਕਿ ਮਾਈਂਡ ਕੌਨਸ਼ੀਅਸ ਦੀ ਪੜ੍ਹਾਈ। ਹੁਣ ਇਹ ਜਿਵੇਂ ਭਾਈ ਸਾਹਿਬ ਕਹਿ ਰਹੇ ਨੇ ਮਾਈਂਡ ਕੌਨਸ਼ੀਅਸ ਦੀ ਪੜ੍ਹਾਈ ਹੈਗੀ, ਪੜ੍ਹਾਈ ਹੈਗੀ, ਪਰ ਜਿੱਦਾਂ ਇਹ ਕਰ ਰਹੇ ਨੇ ਇਸ ਤਰ੍ਹਾਂ ਕਰਨਾ ਸੰਭਵ ਹੀ ਨਹੀਂ ਹੈ। ਦੋਸਤੋ, ਜਦੋਂ ਤੋਂ ਆਹ ਬਗੇਸ਼ਵਰ ਧਾਮ ਵਾਲੇ ਧੀਰੇਂਦਰ ਸ਼ਾਸਤਰੀ ਜੀ ਨੇ ਇੱਕ ਟਮਟਮਾ ਰਚਿਆ, ਇੱਕ ਪਖੰਡ ਰਚਿਆ, ਔਰ ਉਸ ਤੋਂ ਬਾਅਦ ਜਿਵੇਂ ਉਹ ਉਹਦੇ ਕੋਲ ਸ਼ਰਧਾਲੂ ਜਾਂਦੇ ਆ, ਲੋਕ ਜਾਂਦੇ ਆ, ਤਾਂ ਦਾਅਵਾ ਕਰਦਾ ਕਿ ਉਹਦੇ ਕੋਲ ਉਹਨਾਂ ਦੀ ਜਿਹੜੀ ਸਮੱਸਿਆ ਹੁੰਦੀ ਆ ਜਾਂ ਜਿਹੜੀ ਚੀਜ਼ ਹੁੰਦੀ ਆ, ਉਹ ਸਭ ਕੁਝ ਪਹਿਲੇ ਹੀ ਲਿਖ ਕੇ ਰੱਖੀ ਹੁੰਦੀ ਹੈ। ਕਾਫੀ ਵਾਇਰਲ ਹੋਇਆ, ਬੜੇ ਲੋਕ ਮਗਰ ਲੱਗੇ, ਅੱਜ ਵੀ ਉਹਦੇ ਲੱਖਾਂ ਜਿਹੜੇ ਹੈਗੇ ਆ ਸ਼ਰਧਾਲੂ ਜਿਹੜੇ ਹੈਗੇ ਬਣ ਚੁੱਕੇ ਆ। ਬਹੁਤ ਵੱਡਾ ਟਮਟਮਾ ਉਹਨੇ ਜਿਹੜਾ ਆਪਦਾ ਖੜਾ ਕਰ ਲਿਆ, ਜੁਗਾੜ ਖੜਾ ਕਰ ਲਿਆ। ਤਾਂ ਜਿਵੇਂ ਉਹ ਚੱਲਿਆ ਤਾਂ ਉਸ ਤੋਂ ਬਾਅਦ ਬਹੁਤ ਸੇ ਹੋਰ ਲੋਕ
ਹਰਵਿੰਦਰ ਜੀ ਅਗਲੇ 1-1.5 ਮਿੰਟ ਵਾਸਤੇ ਤੁਹਾਡੇ ਨਾਲ ਮੌਜੂਦ ਨਹੀਂ ਹੈਗੇ ਤੇ ਰਹਿਮਤ ਟੀਵੀ ਦੀ ਤਰਫ ਤੋਂ ਅਗਵਾਈ ਮੈਂ ਹੀ ਕਰ ਰਿਹਾ। ਹਰਵਿੰਦਰ ਜੀ ਦਾ ਬਾਡੀ ਮਾਈਂਡ ਇੱਕਦਮ ਟੋਟਲੀ ਰਿਲੈਕਸ ਹੋ ਚੁੱਕਿਆ ਹੈ।
ਮੈਂ ਤੁਹਾਡਾ ਨਾਮ ਤੁਹਾਤੋਂ ਵਾਪਸ ਲੈਣ ਲੱਗਿਆ, ਤੁਸੀਂ ਆਪਣਾ ਨਾਮ ਨਹੀਂ ਲੈ ਸਕਦੇ। ਪੁੱਛੋ ਜੀ ਇਹਨਾਂ ਦਾ ਨਾਮ।
ਕੀ ਨਾਮ ਹੈ ਬਾਈ? ਪਤਾ ਨਹੀਂ।
ਜਿਹੜੇ ਇੱਕ ਸਿੰਘ ਸਾਹਿਬ ਨੇ, ਖਾਲਸਾ ਜੀ ਨੇ, ਆ ਲਓ ਜੀ, ਇਹਨਾਂ ਨੇ ਛੀ ਕਰਿਆ, ਬੰਦਾ ਉਹਦਾ ਨਾਮ ਭੁੱਲ ਗਿਆ। ਤੇ ਛੀ ਕਰਿਆ, ਉਹਦਾ ਨਾਮ ਭਗਵੰਤ ਮਾਨ ਰੱਖਤਾ ਤੇ ਉਹ ਭਗਵੰਤ ਮਾਨ ਬੋਲਣ ਲੱਗ ਗਿਆ। ਲੈ ਹੁਣ ਉਹਨੇ ਉਹਦਾ ਨਾਂ ਸੀ ਵਾਪਸ ਦਿੱਤਾ, ਕਹਿੰਦਾ ਪਵਿੱਤਰ ਸਿੰਘ, ਤੇ ਉਹਦਾ ਨਾਂ ਪਵਿੱਤਰ ਸਿੰਘ ਬੋਲਣ ਲੱਗ ਗਿਆ। ਦੇਖੋ ਕਿਆ ਕਮਾਲ ਦੀ ਗੱਲ ਹੈ, ਸਿਰਫ ਛੀ ਕਰਨ ਦੇ ਨਾਲ ਹੀ। ਆ ਇੱਕ ਹੋਰ ਆ ਗਏ ਭਾਈ ਸਾਹਿਬ, ਲਓ ਜੀ, ਹੁਣ ਇਹਨਾਂ ਦੇ ਲਈ ਕੀ, ਇਹ ਆ ਲਓ ਜੀ, ਛੀ ਕਰਿਆ ਜਿਵੇਂ ਉਹ ਦੂਜੇ ਕਰਦੇ ਨੇਗੇ ਤੇ ਉਹਨੂੰ ਬੰਦੇ ਨੂੰ ਪਿੱਛੇ ਸੁੱਟਤਾ। ਹਜੇ ਅੱਗੇ ਹੋਰ ਕਰਨੀ ਹੈ। ਲਓ ਜੀ, ਬਾਂਹ ਜਿਹੜੀ ਸੀ ਉਹ ਕਰ ਲਈ ਤੇ ਦੂਜਾ ਹੱਥ ਜਿਹੜਾ ਉਹਦੇ ਨਾਲ ਚੇਪਤਾ ਤੇ ਕੀ ਕੀਤਾ? ਛੀ ਛੀ ਕਰਕੇ ਬਾਂਹ ਚਪੇਤੀ। ਕਿਆ ਕਮਾਲ ਦੀ ਕਲਾਕਾਰੀ ਹੈ, ਕਿਆ ਕਮਾਲ ਦੀ ਬਾਤ ਹੈ। ਦੇਖੋ ਜੀ, ਆ ਲਓ ਜੀ, ਇੱਕ ਹੋਰ ਆ ਗਿਆ ਮੁੰਡਾ, ਇਹਨਾਂ ਦੀਆਂ ਅੱਖਾਂ ਬੰਦ ਕਰਨ ਲੱਗੇ ਨੇ, ਅੱਖਾਂ ਦਾ ਲੌਕ ਲਾਤਾ। ਹੁਣ ਉਹ ਕਹਿ ਰਹੇ ਨੇ, ਕਹਿੰਦੇ ਵੀ ਅੱਖਾਂ ਖੋਲੋ, ਪਰ ਅੱਖਾਂ ਖੁੱਲਦੀਆਂ ਨਹੀਂ ਗੀਆਂ।
ਹੁਣ ਐਦਾਂ ਦੇ ਦੋਸਤੋ ਇੱਕ ਹੋਰ ਵੀਡੀਓ ਦੇਖੋ ਤੁਸੀਂ, ਤੁਹਾਡੇ ਨਾਲ ਹੀ ਤੁਹਾਡੇ ਸਕਰੀਨ ਤੇ ਜਿਹੜੀ ਚੱਲ ਰਹੀ ਹੈਗੀ ਆ, ਉਹ ਵੀਡੀਓ ਵੀ ਇਸ ਤਰ੍ਹਾਂ ਦੀ ਹੈਗੀ ਆ। ਤਾਂ ਇਹ ਵੀ ਇੱਕ ਦਾਅਵਾ ਕਰ ਰਹੇ ਨੇ ਇਸ ਚੀਜ਼ ਦਾ ਲਿਆ ਕੇ, ਇਹ ਪੱਤਰਕਾਰ ਦੇ ਉੱਤੇ ਜਿਹੜਾ ਹੈਗਾ ਆਪਦਾ ਹਿਪਨੋਟਾਈਜ਼ ਦਾ ਜਿਹੜਾ ਹੈਗਾ ਉਹ ਕਰ ਰਿਹਾ ਹੈਗਾ। ਆ ਲਓ ਜੀ, ਉਸ ਦਾ ਸਾਹ ਬੰਦ ਕਰੋ, ਇਹ ਆ ਲਓ ਜੀ, ਉਹ ਕਰਤਾ ਜੀ, ਮੂਧਾ ਕਰਤਾ, ਚੱਕੋ, ਹਿਪਨੋਟਾਈਜ਼ ਹੋ ਗਿਆ, ਜਿਹੜੀ ਇਹਨੂੰ ਕੁਝ ਨਹੀਂ ਪਤਾ। ਲਓ ਜੀ, ਯਾਨੀ ਕਿੱਦਾਂ ਦਾ ਕਮਾਲ ਦੀ ਦੇਖੋ ਚੀਜ਼ ਦਿਖਾ ਰਹੇ ਨੇ। ਇਹਦਾ ਤੁਹਾਨੂੰ ਮੈਂ ਅੱਗੇ ਜਾ ਕੇ ਖੁਲਾਸਾ ਵੀ ਕਰੂੰਗਾ, ਸਾਰਾ ਕੁਝ ਦੱਸੂੰਗਾ, ਤੁਸੀਂ ਦੇਖੀ ਰਹਿਣਾ, ਬਣੇ ਰਹਿਣਾ ਅਖੀਰ ਤੱਕ। ਇਹ ਇਹਨਾਂ ਨੇ ਕਰਤਾ। ਆ ਹੁਣ ਇੱਕ ਹੋਰ ਜਿਹੜਾ ਹੈਗਾ ਸਰਦਾਰ ਸਾਹਿਬ ਨੂੰ ਜਿਹੜਾ ਹੈਗਾ ਉਹਨਾਂ ਨੂੰ ਵੀ ਇਹ ਮਤਲਬ ਜਿਹੜਾ ਹੈਗਾ ਉਸ ਤਰ੍ਹਾਂ ਹੀ ਕਰਨਗੇ ਜਿਵੇਂ ਪਹਿਲਾਂ। ਇਹ ਆ ਲਓ ਜੀ, ਇਹਨਾਂ ਨੂੰ ਵੀ ਮੋਢੇ ਤੋਂ ਫੜਿਆ ਥੱਲੇ ਕਰਦਾ ਔਰ ਉਹ ਬੰਦਾ ਨਾਰਮਲ ਹੋ ਗਿਆ। ਇੱਕ ਆਹ ਹੋਰ ਸਰਦਾਰ ਜੀ ਆ ਗਏ, ਇਹਨਾਂ ਨੂੰ ਵੀ ਇਹ ਆ ਲਓ ਜੀ, ਇਹਨਾਂ ਨੂੰ ਵੀ ਜਿਹੜਾ ਸੀ। ਹੁਣ ਦੋਸਤੋ ਇਹ ਜਿਹੜੀ ਚੀਜ਼ ਤੁਸੀਂ ਵੇਖੀ ਹੈ, ਇਹਦੇ ਪ੍ਰਤੀ ਜਿਹੜੇ ਇਹਨਾਂ ਕੋਲੋਂ ਦਾਅਵੇ ਕੀਤੇ ਗਏ ਆ, ਤੇ ਉਦੋਂ ਪਹਿਲਾਂ ਇੱਕ ਦਿਨ ਹੋਰ ਚੀਜ਼ ਦੱਸਦਾ, ਉਦੋਂ ਪਹਿਲਾਂ ਜਦੋਂ ਬਗੇਸ਼ਵਰ ਧਾਮ ਵਾਲੇ ਨੇ ਟਮਟਮਾ ਚਲਾਇਆ ਸੀ ਤੇ ਉਦੋਂ ਪੰਜਾਬ 'ਚ ਸਭ ਤੋਂ ਪਹਿਲਾਂ ਇਦਾਂ ਦਾ ਟਮਟਮਾ ਚਲਾਉਣ ਵਾਲਾ ਸੀਗਾ ਬਗੀਚਾ ਸਿੰਘ। ਉਹ ਵੀ ਪਰਚੇ ਪੜ੍ਹ ਕੇ ਮਤਲਬ ਜਿਹੜਾ ਸੀਗਾ ਉਹ ਲੱਗ ਗਿਆ ਸੀ ਇਸ ਚੀਜ਼ ਨੂੰ ਕਰਨ ਵਾਸਤੇ ਵੀ ਮੈਂ ਵੀ ਉਸ ਤਰ੍ਹਾਂ ਦੇ ਪਰਚੇ ਪੜ੍ਹ ਕੇ ਜਿਹੜੇ ਦੱਸ ਦਿੰਦਾ ਹੈਗਾ। ਤੇ ਉਹਨੇ ਵੀ ਉਹ ਚੀਜ਼ ਜਿਹੜੀ ਸ਼ੁਰੂ ਕੀਤੀ ਸੀ ਤੇ ਬਾਅਦ ਦੇ ਵਿੱਚ ਉਹਨੇ tarksheel ਸੁਸਾਇਟੀ ਵਾਲਿਆਂ ਨੂੰ ਚੈਲੰਜ ਕਰ ਦਿੱਤਾ ਸੀਗਾ ਤੇ ਜਦੋਂ ਚੈਲੰਜ ਸੁਸਾਇਟੀ ਨੇ ਸਵੀਕਾਰ ਕੀਤਾ ਤੇ ਫਿਰ ਉਹ ਬੰਦਾ ਭੱਜ ਗਿਆ ਸੀਗਾ, ਸਾਬਤ ਨਹੀਂ ਕਰ ਸਕਿਆ। ਹੁਣ ਤੁਸੀਂ ਇਹ ਵੀਡੀਓ ਦੇਖੀਆਂ ਤਾਂ ਇਹਦੇ ਵਿੱਚ ਕੀ ਹੈਗਾ ਕਿ ਸਿੰਘ ਸਾਹਿਬ, ਭਾਈ ਸਾਹਿਬ ਇਹ ਗੱਲ ਕਹਿ ਰਿਹਾ ਕਿ ਜਿੱਦਾਂ ਮਤਲਬ ਵਕਾਲਤ ਦੀ ਪੜ੍ਹਾਈ ਹੈ, ਜਿੱਦਾਂ ਡਾਕਟਰ ਦੀ ਪੜ੍ਹਾਈ ਹੈ, ਇੱਦਾਂ ਮਾਈਂਡ ਕੌਨਸ਼ੀਅਸਨੈਸ ਦੀ ਪੜ੍ਹਾਈ ਹੈਗੀ ਜਿਹੜੀ, ਬਿਲਕੁਲ ਹੈਗੀ ਆ, ਕੋਈ ਸ਼ੱਕ ਨਹੀਂ ਹੈ। ਲੇਕਿਨ ਜਿੱਦਾਂ ਦਾ ਇਹ ਕੁਝ ਕਰਕੇ ਦਿਖਾ ਰਹੇ ਨੇ, ਸਟੰਟ ਕਰਾ ਕੇ ਵੀ ਛੀ ਕਰਿਆ, ਬੰਦੇ ਨੂੰ ਬੇਹੋਸ਼ ਕਰਤਾ, ਪਿੱਛੇ ਸੁੱਟਤਾ, ਛੀ ਕਰਿਆ, ਉਹਦਾ ਨਾਂ ਬਦਲਤਾ, ਛੀ ਕਰਿਆ, ਉਹਨੂੰ ਨਾਂ ਭੁਲਾਤਾ, ਸਭ ਕੁਝ ਇੱਕ ਸਟੰਟ ਹੈ ਦੋਸਤੋ ਇਹ। ਹੁਣ ਸਵਾਲ ਖੜਾ ਹੁੰਦਾ ਵੀ ਇਹ ਫਿਰ ਕਿਉਂ ਕਰਦੇ ਨੇ? ਤਾਂ ਕੁਝ ਕਾਰਨ, ਕੁਝ ਲੋਕ ਤਾਂ ਵੈਸੇ ਹੀ ਫਲੈਸ਼ ਹੋਣ ਵਾਸਤੇ ਜਾਂ ਕਿਸੇ ਦਾ ਕੋਈ ਮਕਸਦ ਹੋ ਸਕਦਾ ਹੈ, ਉਹ ਤਾਂ ਉਹਨਾਂ ਨੂੰ ਪਤਾ ਹੈ। ਲੇਕਿਨ ਜਿੱਥੋਂ ਤੱਕ ਚਾਹੇ ਉਹ ਦੂਜੇ ਜਿਵੇਂ ਸਟੇਜਾਂ ਦੇ ਉੱਤੇ ਵੀ ਦੇਖਦੇ ਹਾਂ ਅਸੀਂ, ਈਸਾਈਆਂ ਦੇ ਸਟੇਜਾਂ ਦੇ ਉੱਤੇ ਵੀ ਦੇਖਦੇ ਹੈਗੇ ਆ, ਉਹ ਵੀ ਇਸ ਤਰ੍ਹਾਂ ਫਾਇਰ ਕਰਕੇ ਉਹਦੇ ਵਿੱਚ ਉਹ ਜਿਹੜਾ ਸੁੱਟ ਦਿੰਦੇ ਆ ਤੇ ਉਸੇ ਤਰ੍ਹਾਂ ਇਹ ਕਰ ਰਹੇ ਨੇ। ਹੁਣ ਦੋਸਤੋ ਜਿੱਥੋਂ ਤੱਕ ਹਿਪਨੋਟਾਈਜ਼ ਦਾ ਸਵਾਲ ਹੈ, ਜਿਹੜੀ ਮਾਈਂਡ ਕੌਨਸ਼ੀਅਸ ਦੀ ਗੱਲ ਹੈ ਕਿ ਮਾਈਂਡ ਕੌਨਸ਼ੀਅਸ ਦੀ ਪੜ੍ਹਨ ਦੀ ਗੱਲ ਹੈ। ਹੁਣ ਇਹ ਜਿਵੇਂ ਭਾਈ ਸਾਹਿਬ ਕਹਿ ਰਹੇ ਨੇ ਕਿ ਮਾਈਂਡ ਕੌਨਸ਼ੀਅਸ ਦੀ ਪੜ੍ਹਾਈ ਹੈਗੀ, ਪੜ੍ਹਾਈ ਹੈਗੀ, ਪਰ ਜਿੱਦਾਂ ਇਹ ਕਰ ਰਹੇ ਨੇ ਇਸ ਤਰ੍ਹਾਂ ਕਰਨਾ ਸੰਭਵ ਹੀ ਨਹੀਂ ਹੈ। ਕਿਸੇ ਦੀ ਇਸ ਤਰ੍ਹਾਂ ਛੀ ਕਰਕੇ ਬਾਂਹ ਐਂ ਕਰ ਦੇਣੀ ਸੰਭਵ ਨਹੀਂ ਹੈ ਦੋਸਤੋ। ਇਹ ਕਿਸੇ ਦਾ ਹੱਥ ਚੇਪ ਦੇਣਾ ਸੰਭਵ ਨਹੀਂ ਹੈ, ਕਿਸੇ ਨੂੰ ਐਂ ਕਰਕੇ ਛੀ ਕਰਕੇ ਪਿੱਛੇ ਸੁੱਟ ਦੇਣਾ ਸੰਭਵ ਨਹੀਂ ਹੈ। ਮਾਈਂਡ ਕੌਨਸ਼ੀਅਸ ਦੀ ਪੜ੍ਹਾਈ ਔਰ ਜਿਹੜਾ ਹਿਪਨੋਟਾਈਜ਼ ਹੈ, ਅਸਲ ਦੇ ਵਿੱਚ ਜੇ ਹਿਪਨੋਟਾਈਜ਼ ਦੀ ਗੱਲ ਕਰੀਏ ਤਾਂ ਦੋਸਤੋ ਮੈਨੂੰ ਵੀ 28 ਸਾਲ ਹੋ ਗਏ ਹਿਪਨੋਟਾਈਜ਼ ਕਰਦੇ।
ਸਭ ਤੋਂ ਪਹਿਲੀ ਗੱਲ ਕਿ ਹਿਪਨੋਟਾਈਜ਼ ਕਰਨ ਵਾਸਤੇ ਇੱਕ ਵਿਧੀ ਹੈ ਹਿਪਨੋਟਾਈਜ਼ ਦੀ, ਔਰ ਉਸ ਵਿਧੀ ਰਾਹੀਂ ਹਿਪਨੋਟਾਈਜ਼ ਕੀਤਾ ਜਾ ਸਕਦਾ। ਉਹਨੂੰ 5, 7 ਤੋਂ 10 ਮਿੰਟ ਲੱਗ ਜਾਂਦੇ ਆ ਹਿਪਨੋਟਾਈਜ਼ ਕਰਨ ਵਾਸਤੇ। ਔਰ ਉਸ ਨੂੰ ਹਿਪਨੋਟਾਈਜ਼ ਜਿਹੜੇ ਵਿਅਕਤੀ ਨੂੰ ਕੀਤਾ ਜਾਂਦਾ, ਉਸ ਨੂੰ ਬੈੱਡ ਤੇ ਪਾਇਆ ਜਾਂਦਾ ਜਾਂ ਉਸ ਨੂੰ ਕਿਸੇ ਸੋਫੇ ਤੇ ਬਿਠਾਇਆ ਜਾਂਦਾ, ਕੁਰਸੀ ਤੇ ਬਿਠਾਇਆ ਜਾਂਦਾ। ਖੜੇ ਖੜੋਤੇ ਪਾਰਕ 'ਚ ਖੜੇ ਵਿਅਕਤੀ ਨੂੰ ਹਿਪਨੋਟਾਈਜ਼ ਨਹੀਂ ਕੀਤਾ ਜਾ ਸਕਦਾ। ਔਰ ਸ਼ਾਇਦ ਇਹਨਾਂ ਵੀਰਾਂ ਨੂੰ ਇਹ ਨਹੀਂ ਪਤਾ ਹੋਣਾ, ਸ਼ਾਇਦ ਮੇਰੀ ਵੀਡੀਓ ਤੋਂ ਬਾਅਦ ਤਾਂ ਪਤਾ ਲੱਗ ਜੇ, ਪਰ ਸ਼ਾਇਦ ਇਹਨਾਂ ਨੂੰ ਇਹ ਨਹੀਂ ਪਤਾ ਹੋਣਾਗਾ ਕਿ ਜਿਹੜੀ ਮਾਈਂਡ ਕੌਨਸ਼ੀਅਸ ਦੀ ਗੱਲ ਕਰਦੇ ਆ, ਮਨੁੱਖ ਦੇ ਵਿੱਚ ਦਿਮਾਗ ਦੇ ਕਿੰਨੇ ਪਾਰਟ ਕੰਮ ਕਰ ਰਹੇ ਨੇ। ਇਹਨਾਂ ਨੂੰ ਸਵਾਲ ਕਰ ਲਓ, ਸ਼ਾਇਦ ਨਹੀਂ ਪਤਾ ਹੋਣਾ। ਇਹ ਜਿਹੜੀ ਹਿਪਨੋਟਾਈਜ਼ ਹੈ, ਇਹ ਅਰਧ ਚੇਤਨ ਮਨ ਦੀ ਅਵਸਥਾ ਹੈ ਤੇ ਇਹ ਸਿਰਫ ਉਸ ਸਮੇਂ ਦੇ ਵਿੱਚ ਜਿਹੜਾ ਇੱਕ ਮਾਨਸਿਕ ਰੋਗੀ ਵਿਅਕਤੀ ਹੈ ਉਸ ਨੂੰ, ਖਾਸ ਕਰਕੇ ਉਹ ਵਿਅਕਤੀ ਜਿਹੜਾ ਭਰਮ ਦਾ ਸ਼ਿਕਾਰ ਹੈ, ਵਹਿਮ ਦਾ ਸ਼ਿਕਾਰ ਹੈ, ਜਾਂ ਅੰਧ ਕਿਸੇ ਦਾ ਜਿਹੜਾ ਕਹਿੰਦਾ ਮੈਨੂੰ ਭੂਤ ਪ੍ਰੇਤਾਂ ਜਾਂ ਚੀਜ਼ਾਂ ਦਿਖਾਈ ਦਿੰਦੀਆਂ, ਮੈਨੂੰ ਆਵਾਜ਼ਾਂ ਸੁਣਾਈ ਦਿੰਦੀਆਂ ਨੇ, ਮੈਨੂੰ ਇਹ ਦਾ ਕੁਛ ਮਤਲਬ ਇੱਦਾਂ ਦਾ ਜਿਹੜਾ ਅੰਧ ਵਿਸ਼ਵਾਸੀ ਵਹਿਮ ਭਰਮ ਦੇ ਵਿੱਚ ਫਸਿਆ ਹੋਇਆ ਬੰਦਾ ਹੈਗਾ, ਤਾਂ ਉਸ ਵਿਅਕਤੀ ਨੂੰ ਹਿਪਨੋਟਾਈਜ਼ ਕਰਕੇ ਤਾਂ ਉਹਦੇ ਵਿੱਚ ਜਿਹੜਾ ਇਹ ਕੀਤਾ ਜਾ ਸਕਦਾ ਹੈਗਾ। ਤਾਂ ਉਹਦੇ ਵਿੱਚ ਵੀ ਇਹ ਹੁੰਦਾ ਕਿ ਜਿਹੜਾ ਵਿਅਕਤੀ ਹਿਪਨੋਟਾਈਜ਼ ਕਰਨ ਵਾਲਾ ਵਿਅਕਤੀ ਹੈਗਾ ਜਾਂ ਜਿਹੜੀ ਹਿਪਨੋਟਾਈਜ਼ ਹੈ, ਉਹ ਇੱਕ ਸੁਝਾਅ ਹੈ, ਔਰ ਸੁਝਾਅ ਜਿਹੜੇ ਦਿੱਤੇ ਜਾਂਦੇ ਨੇ ਕਿ ਦੂਜੇ ਵਿਅਕਤੀ ਦੇ ਨਾਲੋਂ ਜਿਹੜਾ ਇਸ ਤਰ੍ਹਾਂ ਦਾ ਮਾਈਂਡ ਕੌਨਸ਼ੀਅਸ ਦਾ ਕਰਦਾ ਹੈਗਾ ਜਾਂ ਹਿਪਨੋਟਾਈਜ਼ ਵਾਲਾ ਜਿਹੜਾ ਕਰਦਾ ਹੈਗਾ, ਤਾਂ ਹਿਪਨੋਟਾਈਜ਼ ਵਾਲੇ ਦੇ ਪ੍ਰਭਾਵ ਜਿਹੜਾ ਵੱਧ ਕਬੂਲਦਾ ਉਹ, ਸਿਰਫ ਇੰਨਾ ਕੁ ਫਰਕ ਹੈ, ਹੋਰ ਜ਼ਿਆਦਾ ਫਰਕ ਨਹੀਂ ਹੈ। ਉਸ ਵਿਅਕਤੀ ਦੇ ਪ੍ਰਭਾਵ ਜਿਹੜਾ ਹੈਗਾ, ਉਹਦਾ ਵਿਅਕਤੀ ਦਾ ਪ੍ਰਭਾਵ ਜਿਹੜਾ ਹੈਗਾ ਵੱਧ ਕਬੂਲਦਾ ਹੈਗਾ। ਹੁਣ ਜਿਵੇਂ ਇਹ ਭਾਈ ਸਾਹਿਬ ਕਰਦੇ ਨੇ ਵੀ ਉਹਨੂੰ ਮਤਲਬ ਛੀ ਕਰਿਆ ਤਾਂ ਉਹ ਭੁੱਲ ਗਿਆ ਸਾਰਾ ਕੁਝ, ਵੀ ਤੇਰਾ ਨਾਂ ਕੀ, ਨਾਂ ਹੀ ਭੁੱਲ ਗਿਆ। ਕਮਾਲ ਦੀ ਗੱਲ ਹੈ, ਪਤਾ ਨਹੀਂ ਕਿੱਥੋਂ ਦੇ ਐਡਾ ਮਾਈਂਡ ਕੌਨਸ਼ੀਅਸ ਦੀ ਕਿਹੜੀ ਡਿਗਰੀ ਤੇ ਕਿਹੜੀ ਪੜ੍ਹਾਈ ਲੈ ਕੇ ਆਏ ਨੇ ਭਾਈ ਸਾਹਿਬ ਇਹ। ਫਿਰ ਛੀ ਕਰਿਆ ਵੀ ਤੇਰਾ ਨਾਮ ਭਗਵੰਤ ਮਾਨ ਰੱਖਤਾ, ਭਗਵੰਤ ਮਾਨ ਬਣ ਗਿਆ ਜੀ ਉਹ। ਯਾਨੀ ਇਹ ਸਭ ਕੁਝ ਅੱਜ ਸੋਸ਼ਲ ਮੀਡੀਆ ਦੇ ਉੱਤੇ ਇਦਾਂ ਦਾ ਕੁਝ ਬੜਾ ਵਾਇਰਲ ਹੋ ਰਿਹਾ ਤੇ ਹਿਪਨੋਟਾਈਜ਼ ਨੂੰ ਇੱਕ ਤਮਾਸ਼ਾ ਬਣਾ ਕੇ ਧਰਤਾ। ਤੇ ਮੈਂ ਤੇ ਕਿਉਂਕਿ ਜਿੱਦਾਂ ਦਾ ਲੋਕਾਂ 'ਚ ਇਹਦਾ ਪ੍ਰਭਾਵ ਛੱਡਿਆ ਜਾ ਰਿਹਾ ਜਾਂ ਪ੍ਰਭਾਵ ਛੱਡਿਆ ਗਿਆ ਜਾਂ ਜਿਹੜਾ ਇਹਦੇ ਵਿੱਚ ਕੀਤਾ ਜਾ ਰਿਹਾ, ਉਦੋਂ ਪਹਿਲਾਂ ਤੁਹਾਨੂੰ ਹੋਰ ਦੱਸ ਦਿਆਂ, ਇੱਕ ਬਹੁਤ ਵੱਡੀ ਸਾਇੰਟਿਸਟ, ਬੜੀ ਡਾਕਟਰ, ਤੁਸੀਂ ਇੱਕ ਸੀਰੀਅਲ ਦੇਖਿਆ ਹੋਣਾ ਪਹਿਲਾਂ, ਬਹੁਤ ਜ਼ਿਆਦਾ YouTube ਤੇ ਵੀ ਚੱਲਿਆ ਸੀਗਾ। ਉਹ ਵੀ ਇਦਾਂ ਕਰਦੇ ਹੁੰਦੇ ਸੀ ਕਿ ਉਹ ਬੜੇ ਬੜੇ ਸੈਲੀਬ੍ਰਿਟੀ ਲੋਕਾਂ ਨੂੰ ਹਿਪਨੋਟਾਈਜ਼ ਕਰਕੇ ਕਹਿੰਦੇ ਸੀ ਵੀ ਉਸ ਨੂੰ ਪਿਛਲੇ ਜਨਮ 'ਚ ਲੈ ਜਾਂਦੀ ਹੈ। ਬੜੀ ਵਾਇਰਲ ਹੋਈ ਸੀ, ਲੇਕਿਨ ਫਿਰ ਉਸ ਨੂੰ ਸਾਰਾ ਕੁਝ ਬੰਦ ਕਰਨਾ ਪਿਆ, ਕੋਈ ਕਾਰਨ ਸੀ ਉਹਦੇ ਵਿੱਚ ਕੋਈ ਸੱਚਾਈ ਨਹੀਂ ਹੈ। ਜਾਂ ਇਹ ਭਰਮ ਹੈਗਾ ਵੀ ਤੁਸੀਂ ਕਿਸੇ ਨੂੰ ਹਿਪਨੋਟਾਈਜ਼ ਕਰਕੇ ਮਤਲਬ ਤੋਂ ਕੁਝ ਵੀ ਕਰਾ ਸਕਦੇ ਹੋ। ਬਿਲਕੁਲ ਨਹੀਂ ਤੁਸੀਂ ਕਰਾ ਸਕਦੇ। ਜਦੋਂ ਤੁਸੀਂ ਕਿਸੇ ਵਿਅਕਤੀ ਨੂੰ, ਕਿਸੇ ਮਾਨਸਿਕ ਰੋਗੀ ਨੂੰ ਹਿਪਨੋਟਾਈਜ਼ ਕਰੋਗੇ, ਜਦੋਂ ਉਸ ਨੂੰ ਤੁਸੀਂ ਛੂਹੋਗੇ ਤਾਂ ਉਹ ਵਿਅਕਤੀ ਜਾਗ ਜਾਊਗਾ।
ਉਹ ਜਿੰਨਾ ਚਿਰ ਤੁਸੀਂ ਉਹਨੂੰ ਹਿਪਨੋਟਾਈਜ਼ ਕਰਕੇ ਸੁਝਾਅ ਦੇ ਰਹੇ ਹੋ, ਤੁਹਾਡੇ ਸੁਝਾਅ ਕਬੂਲ ਕਰ ਰਿਹਾ। ਇਸ ਤੋਂ ਅੱਗੇ ਕੁਛ ਨਹੀਂਗਾ। ਬਾਕੀ ਇੱਕ ਹੋਰ ਭਰਮ ਪੈ ਜਾਂਦਾ ਵੀ ਹਿਪਨੋਟਾਈਜ਼ ਕਰਕੇ ਬੰਦੇ ਨੂੰ ਕੁਛ ਵੀ ਕਰਾ, ਜਿਵੇਂ ਇਹ ਭਾਈ ਸਾਹਿਬ ਜਿਹੜੇ ਹੈਗੇ ਆ ਪ੍ਰਭਾਵ ਛੱਡ ਰਹੇ ਦੇਣ ਦੀ ਕੋਸ਼ਿਸ਼ ਕਰ ਰਹੇ ਨੇ ਵੀ ਦੇਖੋ ਹਿਪਨੋਟਾਈਜ਼ ਕਰਕੇ ਬੰਦੇ ਦਾ ਨਾਂ ਭੁਲਾਇਆ ਜਾ ਸਕਦਾ, ਮਤਲਬ ਬ੍ਰੇਨ ਵਾਸ਼ ਹੀ ਕੀਤਾ ਜਾ ਸਕਦਾ ਵੀ ਨਾਂ ਹੀ ਭੁੱਲ ਗਿਆ ਬੰਦਾ। ਕਿਆ ਕਮਾਲ ਦਾ ਮਤਲਬ ਜਿਹੜੀ ਹੈਗੀ ਹੈ ਮਾਈਂਡ ਕੌਂਸਲ ਹੈਗੀ, ਜਦੋਂ ਕਿ ਇਹਦੇ ਵਿੱਚ ਕੋਈ ਸੱਚਾਈ ਨਹੀਂ ਹੈ ਦੋਸਤ। ਅਸਲ ਦੇ ਵਿੱਚ ਇਹ ਸ਼ੁਰੂ ਸ਼ੁਰੂ ਦੇ ਵਿੱਚ ਵਰਤਿਆ ਗਿਆ ਸੀ, ਹਿਪਨੋਟਾਈਜ਼ ਵਿਧੀ ਵਰਤੀ ਗਈ ਸੀ, ਲੇਕਿਨ ਹੌਲੀ ਹੌਲੀ ਇਸ ਨੂੰ ਕਾਰਗਰ ਸਾਬਤ ਨਹੀਂ ਕੀਤਾ ਗਿਆ। ਤੇ ਜੇ ਅੱਜ ਇਸ ਨੂੰ ਅਗਰ ਥੋੜਾ ਬਹੁਤਾ ਹਿਪਨੋਟਾਈਜ਼ ਦਾ ਜੇ ਮਤਲਬ ਹੈਗਾ ਤਾਂ ਉਹ ਸਿਰਫ ਇੰਨਾ ਕੁ ਹੈਗਾ ਕਿ ਹਿਪਨੋਟਾਈਜ਼ ਹੋਇਆ ਵਿਅਕਤੀ ਜਾਂ ਹਿਪਨੋਟਾਈਜ਼ ਕਰਨ ਵਾਲਾ ਜਿਹੜਾ ਪ੍ਰਭਾਵ ਹੈ ਦੂਜੇ ਵਿਅਕਤੀਆਂ ਨਾਲੋਂ ਉਹ ਵਿਅਕਤੀ ਜਿਹਨੂੰ ਕੀਤਾ ਜਾਂਦਾ ਉਹ ਥੋੜਾ ਜਿਹਾ ਵੱਧ ਕਬੂਲਦਾ, ਐਦੋਂ ਵੱਧ ਕੁਛ ਨਹੀਂ ਕੀਤਾ ਜਾ ਸਕਦਾ ਜਿਵੇਂ ਇਹ ਕਰਕੇ ਦਿਖਾ ਰਹੇ ਨੇ ਜਾਂ ਹੋਰ ਲੋਕ ਜਿਹੜੇ ਹੈਗੇ ਆ, ਇਕੱਲੇ ਇਹ ਨਹੀਂ ਕਿ ਹੋਰ ਵੀ ਬਹੁਤ ਸਾਰੇ ਹੈਗੇ ਨੇ, ਹੋਰ ਵੀ ਜਿਹੜਾ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਤੇ ਕਿਸੇ ਵਿਅਕਤੀ ਨੂੰ ਖੜੇ ਖੜੇ ਹਿਪਨੋਟਾਈਜ਼ ਤਾਂ ਸੰਭਵ ਹੀ ਨਹੀਂ ਹੈ, ਕਿਉਂਕਿ ਜਦੋਂ ਵੀ ਉਹ ਸਮੋਹਕ ਨੀਂਦ ਦੇ ਵਿੱਚ ਚਲਾ ਗਿਆ ਨਾਲ ਦੀ ਨਾਲ ਡਿੱਗ ਪਊਗਾ, ਧੜਕ ਦੇ ਨਾਲ ਡਿੱਗ ਪਊਗਾ, ਜਾਂ ਉਸ ਦੀਆਂ ਲੱਤਾਂ ਗੜਾਤੀਆਂ ਵੀ ਤੂੰ ਚੱਲ ਕੇ ਦਿਖਾ ਯਾਰ, ਇੱਕ ਮਤਲਬ ਛੀ ਕੀਤਾ ਵੀ ਤੂੰ ਚੱਲ ਕੇ ਦਿਖਾ। ਕਿਆ ਯਾਰ ਤਮਾਸ਼ਾ ਬਣਾ ਕੇ ਰੱਖ ਦਿੱਤਾ ਇਹਨਾਂ ਲੋਕਾਂ ਨੇ ਇਸ ਚੀਜ਼ ਦਾ, ਹਿਪਨੋਟਾਈਜ਼ ਦਾ, ਸਿਰਫ ਤੇ ਸਿਰਫ ਫੇਮਸ ਹੋਣ ਵਾਸਤੇ। ਤਾਂ ਯਾਨੀ ਕਿ ਇਸ ਦੇ ਵਿੱਚ ਅਸਲ ਦੇ ਵਿੱਚ ਕੋਈ ਸੱਚਾਈ ਨਹੀਂ ਹੈ, ਸਿਰਫ ਤੇ ਸਿਰਫ ਇੱਕ ਪ੍ਰਭਾਵ ਤੇ ਇੱਕ ਵਿਚਾਰ ਜਿਹੜੇ ਹੈਗੇ ਦੇਣ ਵਾਸਤੇ ਕੀਤਾ ਜਾ ਸਕਦਾ। ਨਾ ਤਾਂ ਕਿਸੇ ਦਾ ਇਸ ਤਰ੍ਹਾਂ ਕੋਈ ਬ੍ਰੇਨ ਵਾਸ਼ ਕੀਤਾ ਜਾ ਸਕਦਾ ਵੀ ਉਹਦਾ ਨਾਂ ਹੀ ਭੁੱਲ ਜੇ, ਨਾ ਇਸ ਤਰ੍ਹਾਂ ਦਾ ਉਹਦੇ ਬ੍ਰੇਨ ਦੇ ਵਿੱਚ ਕੁਝ ਭਰਿਆ ਜਾ ਸਕਦਾ ਹਿਪਨੋਟਾਈਜ਼ ਦੇ ਨਾਲ ਵੀ ਉਹ ਮਤਲਬ ਦੁਬਾਰਾ ਜਿਹੜਾ ਉਹ ਹੋਰ ਨਾਮ ਭਰਤਾ ਉਹਦਾ ਤੇ ਉਹ ਨਾਮ ਲੈਣ ਲੱਗ ਜੇ, ਫਿਰ ਉਹਨੂੰ ਦੁਬਾਰਾ ਫਿਰ ਉਹਦਾ ਨਾਮ ਜਿਹੜਾ ਉਹ ਵਾਸ਼ ਕਰਕੇ ਫਿਰ ਤੀਜੀ ਵਾਰ ਫਿਰ ਉਹਦਾ ਨਾਮ ਜਿਹੜਾ ਓਰੀਜਨਲ ਨਾਮ ਹੈ ਉਹ ਲੈਣ ਲੱਗ ਜੇ। ਇੱਦਾਂ ਦਾ ਕੁਝ ਨਹੀਂ ਹੋ ਸਕਦਾ, ਸੰਭਵ ਹੀ ਨਹੀਂ ਹੈ। ਅਗਰ ਹੈ ਤਾਂ ਕੋਈ ਸਾਡੇ ਸਾਹਮਣੇ ਕਰਕੇ ਦਿਖਾ ਦੇ, ਬਿਲਕੁਲ ਹੀ ਸੰਭਵ ਨਹੀਂ ਹੈ, ਕਿਉਂਕਿ ਮੇਰਾ ਖੁਦ ਦਾ ਪ੍ਰੈਕਟੀਕਲ 28 ਸਾਲ ਦਾ ਇਸ ਚੀਜ਼ ਦਾ ਤਜਰਬਾ ਹੈ। ਤੁਸੀਂ ਇੱਦਾਂ ਕਰ ਨਹੀਂ ਸਕਦੇ ਵੀ ਕਿਸੇ ਦਾ ਬ੍ਰੇਨ ਵਾਸ਼ ਕਰਕੇ ਉਹਦਾ ਨਾਮ ਭੁਲਾ ਦਿਓ ਜਾਂ ਉਹਦਾ ਕੋਈ ਨਾਮ ਹੋਰ ਰਖਾ ਦਿਓ, ਜਾਂ ਕਿਸੇ ਦੀ ਮਾੜੀ ਜਿਹੀ ਛੀ ਕਰਕੇ ਕਿਸੇ ਦੀ ਬਾਂਹ ਐਂ ਕਰ ਦਿਓ ਤੁਸੀਂ, ਸੰਭਵ ਨਹੀਂ ਹੈ ਇਹ। ਠੀਕ ਹੈ, ਕੁਝ ਕਿਰਿਆਵਾਂ ਜਿਹੜੀਆਂ ਹੈਗੀਆਂ ਨੇ, ਕੁਝ ਕਿਰਿਆਵਾਂ ਉਹ ਹਿਪਨੋਟਾਈਜ਼ ਵਿੱਚ ਹੁੰਦੀਆਂ ਨੇ, ਪਰ ਉਹਨੂੰ ਇੱਕ ਕਿਸੇ ਵਿਅਕਤੀ ਨੂੰ ਹਿਪਨੋਟਾਈਜ਼ ਕਰਨ ਵਾਸਤੇ ਸਮਾਂ ਚਾਹੀਦਾ, 5 ਤੋਂ 10 ਮਿੰਟ ਤੱਕ ਲੱਗ ਜਾਂਦੇ ਨੇ। ਔਰ ਖੜੇ ਖੜੇ ਨੂੰ ਬਿਲਕੁਲ ਨਹੀਂ ਕੀਤਾ ਜਾ ਸਕਦਾ। ਜਦੋਂ ਤੁਸੀਂ ਹਿਪਨੋਟਾਈਜ਼, ਖੜਾ ਖੜਾ ਵਿਅਕਤੀ ਹਿਪਨੋਟਾਈਜ਼ ਹੋ ਗਿਆ, ਨਾਲ ਦੀ ਨਾਲ ਸਿਰ ਪਰਨੇ ਵੱਜੂਗਾ।
ਸੋ ਇਹ ਸਾਰਾ ਕੁਝ ਫੇਮਸ ਹੋਣ ਵਾਸਤੇ ਜਾਂ ਫਿਰ ਇਹਦੇ ਪਿੱਛੇ ਕੋਈ ਹੋਰ ਮਤਲਬ ਮਕਸਦ ਹੈਗਾ। ਅਸਲ ਦੇ ਵਿੱਚ ਕੋਈ ਸੱਚਾਈ ਨਹੀਂ ਹੈ, ਬਿਲਕੁਲ ਨਿਰਮੂਲ ਹੈ। ਇਸ ਤਰ੍ਹਾਂ ਬਿਲਕੁਲ ਕੀਤਾ ਨਹੀਂ ਜਾ ਸਕਦਾ ਔਰ ਇਹ ਬਿਲਕੁਲ ਸੰਭਵ ਨਹੀਂ ਹੈ ਵੀ ਕਿਸੇ ਨੂੰ ਮਤਲਬ ਐਂ ਕਰਕੇ ਤੁਸੀਂ ਕਰੇ, ਐਂ ਕਰਿਆ ਤੇ ਡੇਗਤਾ ਜਾਂ ਕਿਸੇ ਦੀਆਂ ਲੱਤਾਂ ਬਾਹਾਂ ਅਕੜਾਤੀਆਂ, ਇਹ ਸੰਭਵ ਨਹੀਂ ਹੈ। ਪਰ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈਗਾ। ਬਾਕੀ ਜਿਹੜੇ ਪੱਤਰਕਾਰ ਨੇ, ਕਿਉਂਕਿ ਵੈਸੇ ਤਾਂ ਪੱਤਰਕਾਰੀ ਦਾ ਤਾਂ ਮਿਆਰ ਕੁਛ ਹੋਰ ਹੁੰਦਾ ਹੈਗਾ ਅੱਜ ਕੱਲ੍ਹ ਤਾਂ, ਕਿਉਂਕਿ ਸੋਸ਼ਲ ਮੀਡੀਆ ਹਰੇਕ ਨੇ ਆਪਣੇ ਆਪਣੇ ਚੈਨਲ ਬਣਾਏ ਹੋਏ ਨੇ, ਆਪਣੇ ਆਪਣੇ ਬਲੌਗਰ ਬਣਾਏ ਹੋਏ ਨੇ, ਆਪਣੇ ਆਪਣੇ ਪੇਜ ਬਣਾਏ ਹੋਏ ਨੇ, ਤਾਂ ਇਹੋ ਜਿਹੀਆਂ ਚੀਜ਼ਾਂ ਲੋਕ ਦੇਖਦੇ ਜ਼ਿਆਦਾ ਨੇ, ਉਹਨਾਂ ਨੂੰ ਵਿਊ ਵੱਧ ਮਿਲਦੇ ਆ। ਤੇ ਵਿਊਆਂ ਦੇ ਚੱਕਰ ਦੇ ਵਿੱਚ ਜਿਹੜਾ ਇਹੋ ਜਿਹਾ ਊਟ ਪਟਾਂਗ ਜਿਹੜਾ ਹੈਗਾ ਲੋਕਾਂ ਦੇ ਦਿਮਾਗ ਦੇ ਵਿੱਚ, ਜਿਹੜਾ ਗਲਤ ਫਹਿਮੀਆਂ ਲੋਕਾਂ ਦੇ ਦਿਮਾਗ ਦੇ ਵਿੱਚ ਇਹ ਲੋਕ ਭਰੀ ਜਾਂਦੇ ਆ, ਖਾਸ ਕਰਕੇ ਚੈਨਲਾਂ ਵਾਲੇ। ਸਿਰਫ ਵਿਊਆਂ ਦੇ ਪਿੱਛੇ ਤੇ ਕਮਾਈ ਦੇ ਪਿੱਛੇ ਬੇਮਤਲਬ ਦੀਆਂ ਬੇਲੋੜੀਆਂ ਜਿਹੜੀਆਂ ਹੈਗੀਆਂ ਉਹ ਗੱਲਾਂ ਜਿਹੜੀਆਂ ਲੋਕਾਂ ਦੇ ਦਿਮਾਗ 'ਚ ਭਰੀ ਜਾਂਦੇ ਆ ਤੇ ਵਾਇਰਲ ਕਰੀ ਜਾਂਦੇ ਆ। ਅਸਲ ਵਿੱਚ ਇਹਦੇ ਵਿੱਚ ਕੋਈ ਸੱਚਾਈ ਨਹੀਂ ਹੈ ਦੋਸਤੋ, ਸਿਰਫ ਤੇ ਸਿਰਫ ਇਹ ਇੱਕ ਮਤਲਬ ਸਟੰਟ ਤੋਂ ਵੱਧ ਕੁਝ ਨਹੀਂ ਹੈ। ਤੇ ਦੂਜੀ ਗੱਲ, ਸਿਰਫ ਤੇ ਸਿਰਫ ਇੱਕ ਉਸ ਮਾਨਸਿਕ ਰੋਗੀ ਨੂੰ ਨੈਗੇਟਿਵ ਤੋਂ ਪੋਜ਼ਿਟਿਵ ਸੁਝਾਵਾਂ ਵਾਲੇ ਪਾਸੇ ਲਿਆਇਆ ਜਾ ਸਕਦਾ ਹੈ। ਬਾਕੀ ਆ ਇੱਕ ਹੋਰ ਜਿਹੜੇ ਭਾਈ ਸਾਹਿਬ ਗੱਲ ਕਰਦੇ ਨੇ ਵੀ ਉਹ ਮਤਲਬ ਚਿੱਟਾ ਛੁਡਾਤਾ, ਸ਼ਰਾਬ ਛੁਡਾਤੀ, ਨਸ਼ੇ ਛੁਡਾਤੇ। ਮੈਂ ਕਹਿੰਦਾ ਜੇ ਹਿਪਨੋਟਾਈਜ਼ ਨਾਲ ਚਿੱਟਾ ਛੁੱਟਦਾ ਹੁੰਦਾ, ਸ਼ਰਾਬ ਛੁੱਟਦੀ ਹੁੰਦੀ, ਤਾਂ ਮੈਨੂੰ 28 ਸਾਲ ਹੋ ਗਏ, ਮੈਂ ਸਾਰੇ ਪੰਜਾਬ ਦਾ ਚਿੱਟਾ ਛੁਡਾ ਦਿੰਦਾ। ਸੰਭਵ ਹੀ ਨਹੀਂ ਹੈ ਚਿੱਟਾ ਛੁਡਾਉਣਾ ਦਾ। ਤੇ ਜੇਕਰ ਉਹਨਾਂ ਭਾਈ ਸਾਹਿਬ ਕੋਲ ਤਕਨੀਕ ਹੈਗੀ ਹੈ ਤਾਂ ਮੈਂ ਬੇਨਤੀ ਕਰੂੰਗਾ ਵੀ ਭਾਈ ਸਾਹਿਬ ਜੀ, ਬਹੁਤ ਸਾਰੀ ਨੌਜਵਾਨ ਪੀੜ੍ਹੀ ਸਾਡੀ ਬਰਬਾਦ ਹੋ ਰਹੀ ਹੈ, ਤੁਸੀਂ ਪਿੰਡਾਂ 'ਚ ਪਾਓ ਫੇਰੀ, ਜਿੱਥੇ ਵੀ ਤੁਹਾਨੂੰ ਚਿੱਟੇ ਵਾਲੇ ਮਿਲਦੇ, ਹਿਪਨੋਟਾਈਜ਼ ਛੀ ਕਰੋ ਤੇ ਚਿੱਟਾ ਜਿਹੜਾ ਹੈਗਾ ਛੁਡਾ ਦਿਓ, ਜੋ ਕਿ ਬਿਲਕੁਲ ਸੰਭਵ ਨਹੀਂ ਹੈ। ਸੋ ਦੋਸਤੋ, ਇਹ ਨਿਰਮੂਲ ਗੱਲਾਂ ਨੇ, ਨਿਰਮੂਲ ਚੀਜ਼ਾਂ ਸਾਡੇ ਲੋਕਾਂ ਦੇ ਦਿਮਾਗ 'ਚ ਭਰੀਆਂ ਜਾਂਦੀਆਂ ਨੇ। ਹਰੇਕ ਗੱਲ ਨੂੰ ਅੱਖਾਂ ਮੀਚ ਕੇ ਵਿਸ਼ਵਾਸ ਨਾ ਕਰੋ, ਪਹਿਲਾਂ ਪਰਖੋ, ਪੜਤਾਲੋ, ਸੋਚੋ, ਵਿਚਾਰੋ, ਤੇ ਜੇਕਰ ਤੁਹਾਡੇ ਮਾਈਂਡ ਤਰਕ ਦੇ ਉੱਤੇ ਕਸੌਟੀ ਤੇ ਖਰੀ ਉਤਰਦੀ ਹੈ ਤਾਂ ਗੱਲ ਨੂੰ ਮੰਨੋ, ਨਹੀਂ ਤਾਂ ਉਸ ਗੱਲ ਨੂੰ ਰਿਜੈਕਟ ਕਰ ਦਿਓ। ਬਾਕੀ ਇਹ ਬਹੁਤ ਕੁਝ ਜਿਹੜਾ ਹੈਗਾ ਫਜ਼ੂਲ ਦਾ, ਫਾਲਤੂ ਦਾ ਸਾਡੇ ਲੋਕਾਂ ਦੇ ਦਿਮਾਗ ਦੇ ਵਿੱਚ ਸੋਸ਼ਲ ਮੀਡੀਆ ਰਾਹੀਂ ਭਰਿਆ ਜਾਂਦਾ ਹੈ ਔਰ ਭਰਿਆ ਜਾ ਰਿਹਾ ਹੈ। ਸੁਚੇਤ ਹੋ ਲੋਕੋ, ਇਹਨਾਂ ਚੀਜ਼ਾਂ ਤੋਂ ਲੈ ਕੇ ਜਾਗੋ ਤੇ ਐਵੇਂ ਇਹਨਾਂ ਦੇ ਜਿਹੜੇ ਵਿਊ ਵਧਾਉਣ ਦੇ ਚੱਕਰ ਦੇ ਵਿੱਚ ਇੱਦਾਂ ਦੀ ਕਮਾਈ ਦੇ ਸਾਧਨ ਨਾ ਬਣੋ, ਕਿਉਂਕਿ ਜਿੰਨੇ ਤੁਸੀਂ ਇਹਨਾਂ ਦੇ ਵਿਊ ਵਧਾਓਗੇ, ਇਹ ਓਡਾ ਕੋਈ ਨਾ ਕੋਈ ਨਾ ਕੋਈ ਹੋਰ ਅੰਧ ਵਿਸ਼ਵਾਸ ਤੁਹਾਡੇ ਸਾਹਮਣੇ ਪਰੋਸਣਗੇ, ਤੇ ਜਿਹਦਾ ਨੁਕਸਾਨ ਇਹਨਾਂ ਦਾ ਫਾਇਦਾ ਤੇ ਨੁਕਸਾਨ ਜਿਹੜਾ ਹੈਗਾ ਤੁਹਾਡਾ ਹੋਣਾ ਹੈਗਾ। ਜਦੋਂ ਇਹੋ ਜਿਹੀਆਂ ਫਜ਼ੂਲ ਦੀਆਂ ਅੰਧ ਵਿਸ਼ਵਾਸੀ ਜਾਂ ਫਜ਼ੂਲ ਦੀਆਂ ਗੱਲਾਂ ਤੁਹਾਡੇ ਦਿਮਾਗ 'ਚ ਭਰੀਆਂ ਜਾਣਗੀਆਂ ਤਾਂ ਤੁਸੀਂ ਸਹੀ ਜ਼ਿੰਦਗੀ ਦੇ ਨਿਰਣਿਆਂ ਤੋਂ ਵਾਂਝੇ ਹੋ ਜਾਓਗੇ। ਸੋ ਬਚੋ ਇਹਨਾਂ ਲੋਕਾਂ ਤੋਂ, ਸੁਚੇਤ ਹੋਣ ਦੀ ਲੋੜ ਹੈ। ਜਾਣਕਾਰੀ ਕਿੱਦਾਂ ਲੱਗੀ? ਚੰਗੀ ਲੱਗੀ ਜਾਂ ਜ਼ਿਆਦਾ ਲਾਈਕ ਸ਼ੇਅਰ ਕਰਨਾ, ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦੇਣਾ। ਕੱਲ੍ਹ ਫਿਰ ਮਿਲਦੇ ਹਾਂ ਕਿਸੇ ਹੋਰ ਨਵੇਂ ਵਿਚਾਰ ਦੇ ਨਾਲ, ਤਦ ਤੱਕ।
5 ਲੱਖ ਰੁਪਏ ਦਾ ਨਗਦ ਇਨਾਮ TARKSHEEL ਸੁਸਾਇਟੀ ਪੰਜਾਬ ਰਜਿਸਟਰਡ ਵੱਲੋਂ ਗੈਬੀ ਸ਼ਕਤੀਆਂ ਦੇ ਦਾਅਵੇਦਾਰਾਂ ਨੂੰ ਖੁੱਲ੍ਹਾ ਚੈਲੰਜ ਕਿ ਉਹ ਸੁਸਾਇਟੀ ਦੀਆਂ 23 ਸ਼ਰਤਾਂ ਵਿੱਚੋਂ ਕੋਈ ਇੱਕ ਪੂਰੀ ਕਰਕੇ 5 ਲੱਖ ਰੁਪਏ ਦਾ ਇਨਾਮ ਜਿੱਤ ਸਕਦਾ ਹੈ, ਜਿਵੇਂ ਕਿ ਸੀਲਬੰਦ ਕਰੰਸੀ ਨੋਟ ਦਾ ਲੜੀ ਨੰਬਰ ਦੱਸ ਸਕੇ, ਕਰੰਸੀ ਨੋਟ ਦੀ ਹੂਬਹੂ ਨਕਲ ਪੈਦਾ ਕਰ ਸਕੇ, ਗੁਆਚੀ ਚੀਜ਼ ਲੱਭ ਸਕੇ, ਆਪਣੀ ਯੋਗਿਕ ਸ਼ਕਤੀ ਨਾਲ ਹਵਾ ਵਿੱਚ ਉੱਡ ਸਕੇ, ਪਾਣੀ ਉੱਪਰ ਤੁਰ ਸਕੇ, ਅੱਧੇ ਮਿੰਟ ਲਈ ਬਿਨਾਂ ਜਲੇ ਅੱਗ ਉੱਤੇ ਖੜ੍ਹ ਸਕੇ, 30 ਮਿੰਟ ਲਈ ਸਾਹ ਕਿਰਿਆ ਰੋਕ ਸਕੇ, ਟੂਣੇ ਮੰਤਰ ਰਾਹੀਂ ਸੁਸਾਇਟੀ ਮੈਂਬਰ ਦਾ ਨਿਸ਼ਚਿਤ ਸਮੇਂ ਵਿੱਚ ਨਿਸ਼ਚਿਤ ਨੁਕਸਾਨ ਕਰ ਸਕੇ, ਜਨਮ ਕੁੰਡਲੀ ਜਾਂ ਹੱਥ ਦੀਆਂ ਰੇਖਾਵਾਂ ਦੇ ਚਿੱਤਰ ਵੇਖ ਕੇ ਮਰੇ ਅਤੇ ਜਿਉਂਦਿਆਂ ਦੀ ਵੱਖ-ਵੱਖ ਗਿਣਤੀ।